ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ। ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਵੀ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਕੰਮਕਾਰਾਂ ਵਿੱਚ ਵਾਧਾ ਕਰੇ, ਸੱਚਾ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ। ਅੱਜ ਦੀ ਵੀਡੀਓ ਜਿਹੜੀ ਆਪਾਂ ਬਣਾ ਰਹੇ ਹਾਂ, ਮੰਨ ਲਓ ਵੀ ਇੱਕ ਤਾਂ ਅੱਜ ਬਾਰਿਸ਼ ਪੈ ਰਹੀ ਹੈ, ਦੂਜਾ ਆਪਾਂ ਆਪਣਾ ਜਿਹੜਾ ਆਰਗੈਨਿਕ ਖੇਤ ਆ ਉਹਦੇ ਵਿੱਚ ਸਰ੍ਹੋਂ ਦੀ ਖਲ ਪਾਉਂਦੇ ਦਿਖਾਉਣਾ ਕਿ ਕਿੱਦਾਂ ਪਾਉਣੀ ਆ ਆਪਾਂ ਨੇ, ਬਾਕੀ ਕਿਹੜੇ ਕਿਹੜੇ ਖੇਤ 'ਚ ਪਾਉਣੀ ਹੈ ਉਹਦੇ ਬਾਰੇ ਵੀ ਦੱਸਾਂਗੇ। ਜੁੜੇ ਰਹੋ ਵੀਡੀਓ ਦੇ ਨਾਲ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ। ਬਾਕੀ ਜਿਹੜੇ ਨਵੇਂ ਦੋਸਤ ਜੁੜੇ ਨੇ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟ, ਲਾਈਕ ਤੇ ਸਬਸਕ੍ਰਾਈਬ ਇਹ ਜ਼ਰੂਰ ਕਰਿਓ, ਜਿਹੜੇ ਜੋ ਦੋਸਤਾਂ ਨੇ ਨਹੀਂ ਕਰਿਆ ਜ਼ਰੂਰ ਕਰਿਓ। ਬਾਕੀ ਦਿਖਾਉਂਦੇ ਹਾਂ ਤੁਹਾਨੂੰ ਜੋ ਵੀ ਅੱਗੇ ਅੱਗੇ ਕੰਮਕਾਰ ਚੱਲਣਗੇ ਉਹ ਦਿਖਾਵਾਂਗੇ। ਲਓ ਆਓ ਫੇਰ ਦੇਖਦੇ ਹਾਂ। ਲਓ ਜੀ ਦੋਸਤੋ, ਆਹ ਜਿਹੜੀ ਆਪਣੀ ਆਰਗੈਨਿਕ ਜੀਰੀ ਆ, ਇਹਦੇ ਵਿੱਚ ਪਾ ਰਹੇ ਆ ਆਪਾਂ ਸਰ੍ਹੋਂ ਦੀ ਖਲ। ਮਾਤਰਾ ਇਹ 'ਚ ਹੈਗੀ ਆ ਤਕਰੀਬਨ 30 ਕਿੱਲੋ ਇੱਕ ਕਿੱਲੇ ਦੀ। ਇਹ ਜਿਹੜੀ ਮੰਨ ਲਓ ਵੀ 30 ਕਿੱਲੋ ਇੱਕ ਕਿੱਲੇ ਦੀ ਪਾ ਰਹੇ ਆ ਆਪਾਂ। ਜਿਹੜੀ ਸਰ੍ਹੋਂ ਦੀ ਖਲ ਆ, ਇਹ ਪੀਸੀ ਹੋਈ ਆ, ਮੰਨ ਲਓ ਬਰੀਕ ਕਰੀ ਹੋਈ ਆ। ਇਹ ਕਿੱਲੇ 'ਚ 30 ਕਿੱਲੋ ਪਾ ਰਹੇ ਆ। ਇਹ ਆਪਣਾ ਜਿਹੜਾ ਖੇਤ ਆ 1 ਕਿੱਲਾ, ਕਿੱਲਾ ਕਹਿ ਦਿੰਦੇ ਆ ਵੈਸੇ, ਇਹਦੇ ਵਿੱਚ ਜਗ੍ਹਾ ਥੋੜ੍ਹੀ ਜਿਹੀ ਘੱਟ ਹੈ, 4, 4.25 ਕੁ ਵਿੱਘੇ ਥਾਂ ਆ ਇਹ। ਵੈਸੇ ਕਹਿਣ 'ਚ ਕਿੱਲਾ ਕਹਿ ਦਿੰਦੇ ਆ। ਉੱਧਰ ਆਪਣੇ ਦੂਜੇ ਪਾਸੇ ਜਿੱਥੇ ਆਪਾਂ ਨੇ ਸਬਜ਼ੀ ਲਾਈ ਹੋਈ ਤੀ, ਉਹ 2 ਵਿੱਘੇ ਥਾਂ ਉੱਥੇ ਤੀ, ਉਹ 'ਚ ਪਾਤੀ ਆਪਾਂ ਨੇ 15 ਕਿੱਲੋ। ਇਹ 'ਚ ਪਾਤੀ ਆਪਾਂ ਨੇ ਤਕਰੀਬਨ 30 ਕਿੱਲੋ। ਉਹ ਖੇਤ ਥੋੜ੍ਹਾ ਜਿਹਾ ਸਾਲ ਕੁ ਪਹਿਲਾਂ ਦਾ ਇਹ ਤੋਂ ਚਾਲੂ ਕਰਿਆ ਹੋਇਆ ਸੀ, ਇੱਕ ਸਾਲ ਮਗਰੋਂ ਕਰਿਆ। ਹੁਣ ਇਹਦੇ ਵਿੱਚ ਆਪਾਂ ਨੇ ਸਿਰਫ ਜਿਹੜੀਆਂ ਜਿਹੜੀਆਂ ਚੀਜ਼ਾਂ ਪਾਈਆਂ ਨੇ ਉਹ ਗਿਣਾ ਦਿੰਦੇ ਹਾਂ ਆਪਾਂ। ਸ਼ੁਰੂ 'ਚ ਇਹ 'ਚ ਮੰਨ ਲਓ ਰੂੜੀ ਖਾਦ ਦੀਆਂ ਦੋ ਢਾਈ ਟਰਾਲੀਆਂ ਪਾਈਆਂ ਤੀਆਂ। ਉਸ ਤੋਂ ਬਾਅਦ ਲੇਜ਼ਰ ਵਗੈਰਾ ਲਵਾ ਕੇ ਉੱਕਣੇ ਸੁੱਕਾ ਕੱਦੂ 'ਚ ਇਹ 'ਚ ਜੀਰੀ ਲਵਾਈ ਗਈ ਹੈ। ਜੀਰੀ ਲੱਗਣ ਤੋਂ ਬਾਅਦ 1 ਕਿੱਲੋ ਫਟਕੜੀ ਪਾਈ ਹੈ ਤੇ ਇਹ 'ਚ 4-5 ਕੁਇੰਟਲ ਜਾਣੀ ਵਰਮੀ ਕੰਪੋਸਟ ਦੇ ਪਾਏ ਨੇ। ਹੁਣ ਇਹਦੇ ਵਿੱਚ ਆਪਾਂ ਨੇ ਜਿਹੜੀ 30 ਕਿੱਲੋ ਸਰ੍ਹੋਂ ਦੀ ਖਲ ਪਾਈ ਆ। ਇਹੀ ਚੀਜ਼ਾਂ ਹੁਣ ਤੱਕ ਪਈਆਂ ਨੇ, ਜਿਹੜੀਆਂ ਅੱਗੇ ਅੱਗੇ ਚੀਜ਼ਾਂ ਹੋਰ ਪੈਣਗੀਆਂ, ਉਹਨਾਂ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦਿੰਦੇ ਰਹਾਂਗੇ। ਇਹ ਸਰ੍ਹੋਂ ਦੀ ਖਲ ਨਾਲ ਇੱਕ ਤਾਂ ਦੋ ਤਿੰਨ ਫਾਇਦੇ ਹੋ ਜਾਣੇ ਨੇ। ਇੱਕ ਤਾਂ ਇਹ 'ਚ ਬੂਟੇ ਦਾ ਫੁਟਾਰਾ ਹੋਰ ਹੋ ਜੂ, ਦੂਜਾ ਇਹਦੇ ਵਿੱਚ ਕੁੜੱਤਣ ਆ ਜੂਗੀ, ਜਿਹੜੀ ਮੰਨ ਲਓ ਵੀ ਸੁੰਡੀ ਵਗੈਰਾ ਲੱਗਣੀ ਹੈ, ਉਹ ਘੱਟ ਲੱਗੂਗੀ। ਲੱਗੂ ਇਹ ਨਹੀਂ, ਜਦੋਂ ਮੰਨ ਲਓ ਵੀ ਪੌਦਾ ਦਾ ਪੱਤਾ ਕੌੜਾ ਹੋ ਜਾਂਦਾ, ਫਿਰ ਸੁੰਡੀ ਘੱਟ ਲੱਗਦੀ ਹੈ। ਪਰ ਜਿਹੜਾ ਹੁਣ ਮੌਸਮ ਦੇ ਲਿਹਾਜ਼ ਨਾਲ ਥੋੜ੍ਹੀ ਥੋੜ੍ਹੀ ਕਿਤੇ ਕਿਤੇ ਸੁੰਡੀ ਦਾ ਵਾਰ ਹੋ ਰਿਹਾ, ਇਸ ਕਰਕੇ ਆਪਾਂ ਨੇ ਇਹ ਵੀ ਨਾਲੇ ਤਾਂ ਬੂਟੇ ਦਾ ਵਿਕਾਸ ਹੋ ਜੂ, ਨਾਲੇ ਜਿਹੜੀ ਸੁੰਡੀ ਮਾੜੀ ਮੋਟੀ ਲੱਗ ਰਹੀ ਆ ਉਹ ਵੀ ਖਤਮ ਹੋ ਜੂਗੀ। ਇਹ ਆਪਣਾ ਅੱਜ ਦਾ ਇਹ ਜਿਹੜਾ ਆਪਾਂ ਕੰਮ ਕਾਰ ਕਰਵਾ ਰਹੇ ਹਾਂ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇ ਦਿੱਤੀ ਹੈ। ਜੁੜੇ ਰਹੋ ਵੀਡੀਓ ਨਾਲ, ਅੱਗੇ ਹੋਰ ਦੱਸਾਂਗੇ ਗੱਲਬਾਤ। ਸਾਹਮਣੇ ਰਣਜੀਤ ਪਾਉਂਦਾ ਆਉਂਦਾ। ਵੀਡੀਓ ਨੂੰ ਪੂਰੀ ਦੇਖਿਆ ਕਰੋ ਵੀਰ, ਸ਼ੁਰੂ ਤੋਂ ਲੈ ਕੇ ਲਾਸਟ ਤੱਕ ਦੇਖਿਆ ਕਰੋ, ਤਾਂ ਆਪਾਂ ਨੂੰ ਸਾਰਾ ਕੁਛ ਪਤਾ ਲੱਗ ਜੂ ਵੀ ਕਿੱਦਾਂ ਦੀ ਹੈ। ਕਈ ਮਿੱਤਰ ਕਹਿ ਦਿੰਦੇ ਨੇ ਵੀ ਤੁਸੀਂ ਵੀਡੀਓ ਦੇ ਵਿੱਚ ਦੇਖ ਘੱਟ ਰਹੇ ਹੋ। ਦੇਖਣ ਦਾ ਵੀ ਕਾਰਨ ਹੈ ਵੀ ਅਸੀਂ ਵੀਡੀਓ ਬਣਾਉਂਦੇ ਹੁੰਦੇ ਹਾਂ, ਬਾਕੀ ਦਾ ਰਣਜੀਤ ਪਾਉਂਦਾ ਹੁੰਦਾ ਇਹਦੇ ਵਿੱਚ। ਜੇ ਹੁਣ ਵੀਡੀਓ ਬਣਾਉਣੇ ਵਾਲਾ ਕੋਈ ਹੋਰ ਬੰਦਾ ਹੋਵੇ ਤਾਂ ਆਪਾਂ ਵੀ ਦਿਖਾਈਏ ਤੁਹਾਨੂੰ ਵੀ ਆਹ ਕੰਮ ਕਾਰ ਕਰਦੇ ਹਾਂ। ਇਸ ਕਰਕੇ ਥੋੜ੍ਹਾ ਜਿਹਾ ਰਣਜੀਤ ਨੂੰ ਇਹ ਜ਼ਿਆਦਾ ਉਹ ਕਰਦੇ ਆ। ਆਹ ਦੇਖੋ, ਰਣਜੀਤ ਪਾਉਂਦਾ ਜਾਂਦਾ ਇੱਧਰ ਨੂੰ। ਇਹੀ ਆਪਣੇ ਕੰਮ ਕਾਰ ਨੇ ਜਿਹੜੇ ਦਿਖਾਉਣੇ ਨੇ ਆਪਾਂ ਨੇ ਤੁਹਾਨੂੰ। ਬਾਕੀ ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਅੱਗੇ ਹੋਰ ਵੀ ਮਿੱਤਰ ਦੇਖ ਸਕਣ। ਇਹ ਜ਼ਰੂਰ ਕਰ ਦਿਆ ਕਰੋ ਜੀ। ਦਿਖਾਉਂਦੇ ਹਾਂ ਫਿਰ ਅੱਗੇ ਅੱਗੇ, ਦੇਖਦੇ ਰਹੋ ਵੀਡੀਓ।
ਦੋਸਤੋ, ਇਹ ਵੀ ਆਪਣਾ ਆਰਗੈਨਿਕ ਖੇਤ ਹੈ। ਇਹ ਹੈਗਾ ਮੰਨ ਲਓ ਵੀ 2, 2.25 ਵਿੱਘੇ ਥਾਂ। ਇਹ ਆਪਾਂ ਨੇ ਜਿਹੜਾ ਮੰਨ ਲਓ ਵੀ ਵਰਮੀ ਕੰਪੋਸਟ ਨਾਲ ਤਿਆਰ ਕਰਿਆ ਹੋਇਆ। ਇਹ ਖੇਤ 'ਚ ਮੰਨ ਲਓ ਵੀ ਹੁਣ ਆਪਣੀ 131 ਜੀਰੀ ਲੱਗੀ ਹੋਈ ਹੈ। ਇੱਦਾਂ ਦੀ ਜੀਰੀ ਹੈ, ਦੇਖੋ। ਆਹ ਸਾਹਮਣੇ ਆਹ ਦੂਜਾ ਖੇਤ ਹੈ ਜਿਹੜਾ ਆਪਣੇ ਗੁਆਂਢ 'ਚ, ਉਹ ਹੈਗਾ ਦੂਜਾ, ਜਿਹੜਾ ਖਾਦਾਂ ਸਪਰੇਹਾਂ ਨਾਲ ਤਿਆਰ ਕਰਿਆ ਜਾਂਦਾ ਦੂਜੇ ਲੋਟ। ਇਹ ਖੇਤ ਹੈ ਆਪਣਾ ਆਰਗੈਨਿਕ ਖੇਤ। ਇਹਦੀ ਜੀਰੀ ਇੱਦਾਂ ਦੀ ਜੀਰੀ ਹੈ, ਦੇਖ ਲਓ। ਇਹਦੇ ਵਿੱਚ ਹੁਣ ਤੱਕ ਆਪਾਂ ਨੇ ਪਾਇਆ ਇੱਕ ਤਾਂ ਵਰਮੀ ਕੰਪੋਸਟ 2, 2.25 ਕੁਆਂਟਲ, ਬਾਕੀ ਦਾ ਇਹ 'ਚ ਫਟਕੜੀ ਪਾਈ ਹੈ, ਮੰਨ ਲਓ ਵੀ ਪਾਣੀ ਦੇ ਨੱਕੇ ਦੇ ਮੂਹਰੇ ਰੱਖ ਕੇ ਅੱਧਾ ਕਿੱਲੋ ਫਟਕੜੀ ਪੈ ਗਈ। ਇਹ ਇੱਦਾਂ ਦਾ ਖੇਤ ਹੈ, ਦੇਖ ਲਓ ਸਾਰੀ ਜੀਰੀ। ਐਨ ਵਧੀਆ ਬੂਝਾ ਕਰਿਆ ਹੋਇਆ। ਲਓ ਦੇਖੋ, ਇੱਦਾਂ ਦਾ ਬੂਝਾ ਕਰੇ ਹੋਏ ਨੇ। ਇਹ ਵੀ ਆਪਾਂ ਆਰਗੈਨਿਕ ਖਾਦਾਂ ਨਾਲੇ ਤਿਆਰ ਕਰਦੇ ਹਾਂ, ਜੈਵਿਕ ਖਾਦਾਂ ਨਾਲੇ। ਇਹਦੇ ਵਿੱਚ ਹੋਰ ਕੋਈ ਦਵਾਈ ਕੈਮੀਕਲ ਵਾਲੀ ਨਹੀਂ ਪਾਉਂਦੇ, ਜਿਹੜੀ ਆਪਾਂ ਨੂੰ ਕਿਸੇ ਤਰ੍ਹਾਂ ਆਪਣੀ ਸਿਹਤ ਲਈ ਨੁਕਸਾਨ ਕਰੇ। ਇਹਦੇ ਵਿੱਚ ਸਰ੍ਹੋਂ ਦੀ ਖਲ ਪਾਈ ਆਪਾਂ ਨੇ 15 ਕਿੱਲੋ, ਬਾਕੀ ਫਟਕੜੀ ਪਾਈ ਹੈ, ਇੱਕ ਪਾਤੀ ਮੰਨ ਲਓ ਵੀ ਗੰਡੋਆ ਖਾਦ। ਇਹ ਤਿੰਨੇ ਚੀਜ਼ਾਂ ਹੁਣ ਤੱਕ ਪਈਆਂ ਨੇ। ਇੱਦਾਂ ਦੀ ਇਹ ਜੀਰੀ ਲੱਗੀ ਹੋਈ ਹੈ, 131 ਜੀਰੀ ਹੈ ਇਹ। ਕਿੱਦਾਂ ਦੀ ਲੱਗੀ ਇਹ ਵੀ ਦੱਸਿਓ। ਇਹ ਆਪਣੇ ਆਹ ਯੂਨਿਟ ਦੇ ਲਵੇ ਹੀ ਆ ਜਿਹੜਾ ਖੇਤ, ਜਿੱਥੇ ਆਪਣੇ ਬੂਟੇ ਲੱਗੇ ਹੋਏ ਨੇ। ਉਹ ਅੱਗੇ ਵੀ ਆਪਾਂ ਸਬਜ਼ੀਆਂ ਵਗੈਰਾ ਇੱਥੇ ਲਾਉਂਦੇ ਹੁੰਦੇ ਹਾਂ ਤਾਂ ਦਿਖਾਉਂਦੇ ਹਾਂ। ਇਸ ਵਾਰ ਥੋੜ੍ਹਾ ਜਿਹਾ ਮੰਨ ਲਓ ਵੀ ਘਾਹ ਫੂਸ ਜ਼ਿਆਦਾ ਹੋ ਗਿਆ ਸੀ, ਇਹ ਇਸ ਕਰਕੇ ਜੀਰੀ ਲਾਉਣੀ ਪੈ ਗਈ ਆਪਾਂ ਨੂੰ, ਨਹੀਂ ਤਾਂ ਕੋਈ ਹੋਰ ਚੀਜ਼ ਬੀਜਣੀ ਤੀ। ਥੋੜ੍ਹਾ ਜਿਹਾ ਘਾਹ ਵਗੈਰਾ ਨਦੀਨ ਜ਼ਿਆਦਾ ਹੋ ਰਿਹਾ ਸੀ, ਇਸ ਵੀ ਚਲੋ ਖੇਤ ਥੋੜ੍ਹਾ ਜਿਹਾ ਹੋ ਜੂਗਾ, ਇਸ ਕਰਕੇ ਇਹ 'ਚ ਜੀਰੀ ਲਾਈ ਹੈ। ਇੱਦਾਂ ਦਾ ਖੇਤ ਹੈ ਇਹ ਸਾਰਾ, ਉਹ ਸਾਹਮਣੇ ਖੰਭੇ ਤੱਕ ਹੈ ਇਹ। ਆਹ ਦੇਖੋ, ਉੱਪਰ ਅੱਜ ਬੱਦਲਬਾਈ ਵੀ ਪੂਰੀ ਹੋਈ ਹੋਈ ਹੈ।
ਇਹਦੇ ਮੀਂਹ ਦੇ ਆਉਣ ਦੇ ਆਸਾਰ ਨੇ, ਜਲਦੀ ਹੀ ਮੈਨੂੰ ਲੱਗਦਾ ਮੀਂਹ ਪਊਗਾ। ਇਹ ਖੇਤ ਦਾ ਪਾਣੀ ਵੀ ਘੱਟੇ ਖਾਂਦਾ ਤਕਰੀਬਨ। ਇਸ ਵਾਰ ਤਾਂ ਇਹ ਕੱਦੂ ਕਰਕੇ ਇਹ ਖੇਤ 'ਚ ਜੀਰੀ ਲਾਈ ਹੈ। ਉੱਧਰ ਜਿਹੜੀ ਲਾਈ ਹੋਈ ਆ, ਉਹ ਆਪਣਾ ਬਿਨਾਂ ਕੱਦੂ ਤੋਂ ਲਾਈ ਹੋਈ ਹੈ। ਇੱਦਾਂ ਦਾ ਇਹ ਸਾਰਾ ਉਹ ਹੈ। ਇੱਧਰੋਂ ਬਹੁਤ ਬੱਦਲਵਾਈ ਆ ਰਹੀ ਹੈ, ਸ਼ਾਹ ਕਾਲਾ ਹੋਇਆ ਪਿਆ ਇੱਧਰੋਂ। ਆਹ ਦੇਖੋ ਸਾਰਾ। ਪੂਰਾ ਸ਼ਾਹ ਕਾਲਾ ਹੋਇਆ ਪਿਆ, ਬੱਦਲ ਬਹੁਤ ਚੜ੍ਹ ਕੇ ਆ ਰਿਹਾ। ਹੁਣ ਤਾਂ ਤਕਰੀਬਨ ਇੱਕ ਦੋ ਦਿਨ ਛੱਡ ਕੇ ਬੱਦਲ ਪੂਰਾ ਆਉਂਦਾ। ਲਓ ਵੀਰੋ, ਦੇਖੋ, ਬਾਰਿਸ਼ ਸ਼ੁਰੂ ਹੋਈ ਹੋਈ ਹੈ, ਮੀਂਹ ਪੈ ਰਿਹਾ, ਬੱਦਲਵਾਈ ਵੀ ਬਹੁਤ ਹੈ। ਇੱਦਾਂ ਦਾ ਦੇਖੋ, ਆਹ ਬਾਰਿਸ਼ ਪੈ ਰਹੀ ਆ, ਤੁਹਾਨੂੰ ਵੀਡੀਓ 'ਚ ਦਿਖਦਾ ਹੀ ਹੋਊਗਾ ਵੀ ਬਾਰਿਸ਼ ਚੱਲ ਰਹੀ ਹੈ। ਇੱਦਾਂ ਦਾ ਮੌਸਮ ਹੈ। ਦਰਖਤ ਵੀ ਹਰੇ ਭਰੇ ਹੋ ਗਏ ਪੂਰੇ, ਕਿਉਂ ਬਾਰਿਸ਼ ਪੈਣ ਨਾਲ ਸਾਉਣ ਦਾ ਮਹੀਨਾ ਹੈ, ਪੂਰੇ ਜੋਬਨ 'ਤੇ ਨੇ ਹੁਣ, ਮੰਨ ਲਓ ਵੀ ਪੂਰੇ ਫੁੱਟੇ ਹੋਏ ਨੇ। ਇੱਧਰ ਚਰੀ ਵੀ ਦੇਖ ਲਓ ਕਿਵੇਂ ਪੂਰੀ ਵੱਧ ਕੇ ਤਕਰੀਬਨ 10, 11, 11 ਫੁੱਟ ਹੋ ਗਈ।
ਸਾਹਮਣੇ ਦੇਖੋ, ਹਰਿਆਲੀ ਓ ਹਰਿਆਲੀ ਦਿਖਦੀ ਹੈ ਜੀਰੀ ਦੀ। ਜਿੱਧਰ ਨੂੰ ਨਿਗਾਹ ਮਾਰੀਏ, ਪੂਰੀ ਹਰੀ ਓ ਹਰੀ ਧਰਤੀ ਦਿਖ ਰਹੀ ਹੈ, ਜੀਰੀ ਨਾਲ ਢਕੀ ਹੋਈ। ਬਾਰਸ ਪੂਰੀ ਵਧੀਆ ਪੈ ਰਹੀ ਹੈ। ਉੱਧਰ ਰਣਜੀਤ ਕਹਿੰਦਾ ਵੀ ਮੈਂ ਹਰਾ ਵੱਢ ਲਿਆਵਾਂ, ਵੀ ਬਾਰਸ ਜ਼ਿਆਦਾ ਹੋ ਜੂਗੀ। ਉਹਨੇ ਹਰਾ ਹੁਣ ਵੱਢ ਲਿਆ, ਰੇਹੜੇ 'ਤੇ ਲੱਦੀ ਆਉਂਦੇ ਨੇ। ਦਿਖਾਉਂਦੇ ਹਾਂ ਤੁਹਾਨੂੰ, ਉਹ ਸਾਹਮਣੇ ਆ ਰਹੇ ਨੇ। ਭਰੀ ਆਉਂਦੇ ਨੇ ਰੇਹੜਾ। ਕਹਿੰਦਾ ਵੀ ਬਾਰਸ ਪੈਂਦੀ ਆ, ਇਸ ਕਰਕੇ ਇਹ ਸਾਝਰੇ ਵੱਢ ਲੈਂਦੇ ਹਾਂ ਵੀ ਵੱਧ ਘੱਟ ਹੋਰ ਜ਼ਿਆਦਾ ਵੀ ਪੈ ਸਕਦੀ ਆ, ਇਸ ਕਰਕੇ ਆਹ ਲਈ ਆਉਂਦੇ ਨੇ। ਅੱਜ ਤਾਂ ਸਾਝਰੇ ਹੀ ਨਿਬੇੜਤਾ ਫਿਰ ਕੰਮ ਹੈ। ਹੈਂ?
ਗਿਆ ਤਾਂ ਇਹ ਮੀਂਹ ਤੋਂ ਪਹਿਲਾਂ ਵੀ ਵੱਢਣ, ਜਾਨੂੰ ਮੀਂਹ ਆ ਗਿਆ ਉੱਤੇ।
ਅੱਛਾ।
ਮੈਂ ਜਾਨੂੰ ਮੀਂਹ ਆ ਗਿਆ ਉੱਤੇ।
ਮੀਂਹ ਵੀ ਕਹਿੰਦਾ ਪਹਿਲਾਂ ਤਾਂ ਹੈ ਨਹੀਂ ਤੀ ਮੀਂਹ ਜਦ ਲੈਣ ਗਿਆ ਇਹ, ਫਿਰ ਬਾਅਦ 'ਚ ਮੀਂਹ ਆ ਗਿਆ। ਕਹਿੰਦਾ ਵੀ ਚੱਲ ਹੁਣ ਇਹਨੂੰ ਲੱਗਦਾ ਤੀ ਮੌਸਮ ਤਾਂ ਅੱਜ ਬੱਦਲਬਾਈ ਜੀ ਪੂਰੀ ਤੀ, ਇਸ ਕਰਕੇ ਥੋੜ੍ਹਾ ਜਿਹਾ ਇਹ ਕਹਿੰਦਾ ਵੀ ਚੱਲ ਵੱਢ ਲਿਆਉਂਦੇ ਹਾਂ ਪਹਿਲਾਂ ਹੀ। ਜਦੋਂ ਮੌਸਮ ਬਾਰਸ ਬੂਰਸ ਵਾਲਾ ਹੁੰਦਾ, ਹਰੇਕ ਨੂੰ ਇਹੀ ਲੱਗਦਾ ਵੀ ਆਪਣੇ ਕੰਮ ਕਾਰ ਨਿਬੇੜ ਕੇ ਕਿਤੇ ਵੱਧ ਨਾ ਆ ਜਾਵੇ। ਇਸ ਕਰਕੇ ਕਹਿੰਦੇ ਨੇ ਵੀ ਕੰਮ ਨਿਬੇੜ ਲਈਏ ਆਪਣਾ, ਹਰੇ ਚਾਰੇ ਦਾ ਹੋ ਗਿਆ ਕੰਮ, ਫਿਰ ਸਭ ਠੀਕ ਹੈ, ਬਾਕੀ ਤਾਂ ਹੌਲੀ ਹੌਲੀ ਹੋਈ ਹੋ ਜਾਂਦੇ ਹੁੰਦੇ ਨੇ। ਹਾਂ ਜੀ, ਬਾਹਰ ਬਾਰਸ ਪੈਂਦੀ ਤੀ, ਚਲੋ ਮੈਂ ਕਿਹਾ ਬਾਰਸ ਪੈਂਦੀ ਕਰਕੇ ਅੰਦਰ ਬੈਠ ਕੇ ਕੋਈ ਵੀਡੀਓ ਹੀ ਦੇਖਦੇ ਹਾਂ। ਹੁਣ ਗੁਰ ਬਰਾੜ ਬਾਈ ਸੂਰਤੀਏ ਦੀ ਉਹ ਦੇਖ ਰਹੇ ਤੇ ਬਲੌਗ, ਦਿਖਾਉਂਦੇ ਹਾਂ ਨਾਲੇ ਤੁਹਾਨੂੰ ਵੀ। ਬਾਈ ਦਾ ਬਲੌਗ ਦੇਖ ਰਹੇ ਹਾਂ ਇੱਧਰ।
ਮਾੜੇ ਵਾਹਣ ਹੱਥ ਦੇ ਦੋ ਕੁ ਦਿਨਾਂ ਚ ਤੇ ਭਾਈ ਮੂੰਗੀ ਵੱਢਣ ਲੱਗ ਗਏ।
ਵਿਹਲੇ ਬੈਠੇ ਕਰਕੇ ਮੈਂ ਕਿਹਾ ਚਲੋ ਬਲੌਗ ਦੇਖਦੇ ਹਾਂ ਹੁਣ। ਬਾਹਰ ਤਾਂ ਬਾਰਿਸ਼ ਪੈ ਰਹੀ ਆ।
ਉਹ ਉੱਥੇ ਟਰੈਕਟਰ ਬੈਠਾ ਸੀ, ਕਰਾਹੇ ਵੀ ਲੱਗਣ ਲੱਗ ਗਏ।
ਅੱਜ ਬਿੱਟੂ ਬਾਈ ਦਾ ਤੇ
ਹਲਕਾ ਫੁਲਕਾ ਚੱਲ ਇੰਨਾ ਕੁ ਚੱਲ, ਜਿਵੇਂ ਆਹ ਮੂੰਗੀਆਂ ਮੀਂਹ ਤੋਂ ਪਹਿਲਾਂ ਦੀਆਂ, ਪਿਛਲੇ ਜਿਹੜਾ ਸਾਉਣ ਚੜ੍ਹਨ ਤੋਂ ਪਹਿਲਾਂ ਮੀਂਹ ਪੈਂਦਾ ਸੀਗਾ, ਮੀਂਹ ਦਾ ਉਦੋਂ ਪਹਿਲਾਂ ਦੀ ਇਹ ਪੱਕੀਆਂ ਖੜੀਆਂ ਨੇ।
ਸੰਦੀਪ ਦਾ ਤੇ ਹਰਪਾਲ ਦਾ ਵੀ ਬਲੌਗ ਦੇਖਿਆ।
ਤੇ ਇੱਧਰ ਭਾਈ ਅਚਾਰ ਪਾਓ ਪਵਾਈ ਵਾਲਾ ਕੰਮ ਚੱਲੀ ਜਾਂਦਾ।
ਇੱਕ ਨੀਸ਼ੂ ਲੁਧਿਆਣੇ ਵਾਲੇ ਦਾ ਵੀ ਅੱਜ ਬਿੱਟੂ ਵੈਲਡਿੰਗ ਗਿਆ ਤੀ ਉੱਥੇ, ਉਹ ਵੀ ਦੇਖਿਆ।
ਵਾਹਿਗੁਰੂ ਜੀ। ਠੀਕ ਹੈ। ਤੇ ਇੱਥੇ ਯੂਰੀਆ ਹੰਢਾ ਲਈ ਆ। ਗੰਡੇ ਕਰਕੇ ਤੁਰਨ ਨਹੀਂ ਲੱਗਿਆ ਸੀ ਆਪਣੇ ਵਾਲਾ ਕਾਲਾ, ਕਹਿੰਦਾ ਮੈਂ ਵੀ ਜਾਣਾ ਗਾ, ਕਹਿੰਦਾ ਗੇੜਾ ਕੱਢਿਆ ਵਿਹਲਾ ਬੈਠਾ ਸੀ।
ਵੀਰ ਉਹ ਨਹੀਂ ਵਧੀਆ ਬਲੌਗ ਬਣਾਉਂਦੇ ਨੇ, ਮੰਨ ਲਓ ਵੀ ਇਹ ਸਾਰੇ ਵੀਰ, ਨਿਸ਼ੂ ਹੋ ਗਿਆ, ਸੰਦੀਪ ਹੋ ਗਿਆ, ਹਰਪਾਲ ਹੋ ਗਿਆ, ਇੱਕ ਬਿੱਟੂ ਬਾਈ ਹੋ ਗਿਆ, ਇੱਧਰ ਵੀਰ ਗੁਰਬਰਾੜ ਸੂਰਤੀਆ, ਇਹਨਾਂ ਦੇ ਬਲੌਗ ਵਧੀਆ ਬਣ ਰਹੇ।
ਕਹਿੰਦਾ ਮੈਂ ਯੂਰੀਆ ਵੀ ਸਟਾ ਦੇਣਾ। ਮੈਂ ਕਿਹਾ ਤੂੰ ਆ ਰਹਿਣ ਦੇ, ਕਾਹਤੋਂ ਲਿਬੜਨਾ? ਮੈਂ ਕਿਹਾ ਮੈਂ ਤਾਂ ਲਿਬੜੇ ਹੀ ਪਿਆ ਗਾ। ਪਾਣੀ ਖੜਾ ਗਾ, ਚਲਾਉਣੀ ਨਹੀਂ ਮੋਟਰ ਹਲੇ, ਪਲੱਗ ਕੱਢ ਦਿਆਂਗੇ ਇਹਦਾ ਇੱਕ।
ਸਾਰੇ ਮਿੱਤਰਾਂ ਨੂੰ ਦੇਖਣ ਦੀ, ਦੇਖੋ ਇਹਨਾਂ ਨੂੰ, ਬਹੁਤ ਵਧੀਆ ਲੱਗਦਾ। ਲਓ ਜੀ ਦੋਸਤੋ, ਸਮਾਂ ਹੋ ਗਿਆ 4:15 ਦਾ ਸ਼ਾਮ ਦਾ। ਰਣਜੀਤ ਨੇ ਇੱਧਰ ਹਰਾ ਚਾਰੇ ਦਾ ਵੀ ਕੰਮ ਮੁਕਾ ਕੇ ਟੋਕਾ ਕਰ ਦਿੱਤਾ ਅਤੇ ਤੂੜੀ ਵੀ ਪਾਤੀ। ਇਹ ਕੰਮ ਮੁਕਾ ਕੇ ਹੁਣ ਉਹ ਧਾਰਾਂ ਵਗੈਰਾ ਚੋਣ ਲੱਗ ਗਿਆ। ਦਿਖਾਉਂਦੇ ਆ ਉਹ ਅੱਗੇ। ਥੋੜ੍ਹਾ ਸਮਾਂ ਹੋਇਆ ਪਹਿਲਾਂ ਮੰਨ ਲਓ ਵੀ ਬਾਰਿਸ਼ ਹਟ ਗਈ। ਆਹ ਦੇਖੋ, ਪਾਣੀ ਵੀ ਖੜ੍ਹਾ ਵੀਹੀ 'ਚ। ਬਾਰਿਸ਼ ਹਟੀ ਨੂੰ 15-20 ਕੁ ਮਿੰਟ ਹੋ ਗਏ। ਲਓ ਜੀ, ਸੁਬਾਹ ਦੀ ਬਾਰਿਸ਼ ਪੈਂਦੀ ਤੀ, ਫਿਰ ਬਾਰਿਸ਼ ਹਟ ਗਈ। ਹੁਣ ਦੇਖੋ ਸੂਰਜ ਦੇਵਤਾ ਵੀ ਨਿਕਲਿਆ ਏ ਦੁਬਾਰਾ। ਬੱਦਲ ਹਜੇ ਵੀ ਬਹੁਤ ਹੈ।
ਤਕਰੀਬਨ ਸਵੇਰ ਦੀ ਥੋੜ੍ਹੀ ਥੋੜ੍ਹੀ ਬਾਰਿਸ਼ ਪਈ ਹੋ ਜਾਂਦੀ ਸੀ, ਬੱਦਲ ਪੂਰਾ ਹੋਇਆ ਹੋਇਆ। ਬਾਕੀ ਖੇਤਾਂ ਵਿੱਚ ਵੀ ਪਾਣੀ ਪੂਰਾ ਹੋ ਗਿਆ ਤਕਰੀਬਨ। ਜੀਰੀਆਂ ਜਿਹੜੀਆਂ ਕੱਲ੍ਹ ਦੀਆਂ ਘੱਟ ਭਰੀਆਂ ਹੋਈਆਂ ਤੇ ਉਹ ਤਕਰੀਬਨ ਪਾਣੀ ਪੂਰਾ ਹੋਇਆ ਹੋਇਆ। ਇੱਦਾਂ ਦੀ ਆਹ ਆਪਣੀ 131 ਜੀਰੀ ਆ ਇਹ, ਦੇਖੋ ਸਾਹਮਣੇ। ਆਹ ਲੇਟ ਲਾਈ ਹੋਈ ਆ 131, ਇਹ ਵੀ ਕਾਫੀ ਵਧੀਆ ਬੁੱਝਾ ਬਣਾ ਗਈ। ਕੁਝ ਦਿਨ ਪਹਿਲਾਂ ਆਹ ਜਿਹੜੀ ਵੱਟਾਂ 'ਤੇ ਸਪਰੇਅ ਕਰਦੇ ਹਾਂ ਆਪਾਂ ਰਾਊਂਡ ਅਪ ਤੇ ਉਹ ਦਵਾਈਆਂ ਮਿਲਾ ਕੇ, ਉਹਨੇ ਹੀ ਇੱਦਾਂ ਦੀ ਆਪਣੇ ਜੀਰੀ 'ਤੇ ਸਿੱਟਿਆਂ 'ਤੇ ਵੀ ਡਾਲਾਂ 'ਤੇ ਪੈ ਗਏ ਸਿੱਟੇ, ਉਹ ਇੱਦਾਂ ਦੀ ਹੋ ਗਈ। ਪਰ ਹੁਣ ਫੁੱਟ ਤਾਂ ਦੁਬਾਰਾ ਰਹੀ ਆ ਪੂਰੀ, ਯਾਨੀ ਕੇਰਾਂ ਉਹ ਦਾਗ ਜਿਹੇ ਪੈ ਗਏ ਪੱਤਿਆਂ 'ਤੇ, ਉਹ ਇੱਦਾਂ ਦਾ ਹੋ ਗਿਆ। ਹਵਾ ਚੱਲਦੀ ਤੀ, ਇਸ ਕਰਕੇ ਥੋੜ੍ਹੇ ਜਿਹੇ ਦਾਗ ਜਿਹੇ ਪੈ ਗਏ ਉੜ ਕੇ। ਹਾਂ ਜੀ ਦੋਸਤੋ, ਮੈਂ ਧੰਨਵਾਦ ਉਹਨਾਂ ਦੋਸਤਾਂ ਦਾ ਕਰਦਾ ਜਿਹੜੇ ਸਾਡੇ ਚੈਨਲ ਨਾਲ ਜੁੜੇ ਹੋਏ ਹੋ। ਬਾਕੀ ਚੈਨਲ 'ਤੇ ਜਿਹੜੀਆਂ ਵੀਡੀਓ ਆਉਂਦੀਆਂ ਨੇ ਉਹ ਸਾਰੀਆਂ ਦੇਖਦੇ ਹੋ, ਉਹਨਾਂ ਨੂੰ ਲਾਇਕ ਅਤੇ ਕਮੈਂਟ ਵੀ ਕਰਦੇ ਹੋ। ਮੈਂ ਉਹਨਾਂ ਦੋਸਤਾਂ ਦਾ ਵੀ ਧੰਨਵਾਦ ਕਰਦਾ ਜਿਹੜਾ ਦੇਸ਼ ਵਿਦੇਸ਼ ਬੈਠੇ ਨੇ, ਜਿਹੜੇ ਸਾਡੀਆਂ ਸਾਰੀਆਂ ਵੀਡੀਓ ਦੇਖਦੇ ਹੋ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਨਾਲੇ ਲਾਇਕ ਅਤੇ ਕਮੈਂਟ ਵੀ ਜ਼ਰੂਰ ਕਰਦੇ ਹੋ ਤੁਸੀਂ ਵੀਰੋ। ਬਾਕੀ ਸਾਰੇ ਦੋਸਤਾਂ ਨੂੰ ਬਹੁਤ ਬਹੁਤ ਧੰਨਵਾਦ ਜੀ। ਅੱਗੇ ਆਪਾਂ ਦੇਖਦੇ ਹਾਂ ਕੋਈ ਹੋਰ ਵੀਡੀਓ, ਜੋ ਅੱਗੇ ਬਲੌਗ ਬਣਾਵਾਂਗੇ ਕੋਈ, ਉਹ ਦਿਖਾਵਾਂਗੇ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਦੁਬਾਰਾ ਫੇਰ।